Today Punjab 24 news channel ਵਿੱਚ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਵਿਨੋਦ। Today Punjab 24 news channel. ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਇੱਕ ਵੱਡੀ ਖਬਰ ਹੈ। ਪਿਛਲੇ ਦਿਨੀਂ ਸੜੋਆ ਬਲਾਕ ਦੇ ਅਧੀਨ ਪੈਂਦੇ ਪਿੰਡ ਕੁਲਪੁਰ ਵਿਖੇ ਇੱਕ ਨੌਜਵਾਨ ਦਾ ਕਤਲ ਹੋ ਗਿਆ ਸੀ, ਜਿਸ ਸੰਬੰਧੀ ਪੰਜਾਬ ਪੁਲਿਸ ਨੇ ਇੱਕ ਵੱਡਾ ਆਪਰੇਸ਼ਨ ਕਰਦੇ ਹੋਏ ਕਾਊਂਟਰ ਇੰਟੈਲੀਜੈਂਸ ਅਤੇ ਐਸਬੀਐਸ ਨਗਰ ਦੀ ਪੁਲਿਸ ਨੇ ਮਿਲ ਕੇ ਸਾਂਝੇ ਯਤਨਾਂ ਸਦਕੇ ਦੋ ਮੁੱਖ ਸ਼ੂਟਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ।
ਠੀਕ ਹੈ ਜੀ, ਲੈ ਜਾਓ।
ਲੈ ਜਾਓ, ਲੈ ਜਾਓ।
ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਅਤੇ ਨਵਾਂਸ਼ਹਿਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ। 2 ਜੁਲਾਈ ਨੂੰ ਪਿੰਡ ਕੁਲਪੁਰ, ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਅਤੇ ਨਵਾਂਸ਼ਹਿਰ ਪੁਲਿਸ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਮੁੰਬਈ, ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਨਾਮ ਕਰਨ ਗੰਗੜ ਅਤੇ ਜਸਕਰਨਦੀਪ ਸਿੰਘ ਕਾਲੂ ਹਨ। ਇਹ ਦੋਵੇਂ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਹਨ। ਇਸ ਕਤਲ ਦੇ ਵਿੱਚ ਜੋ ਮੇਨ ਮਾਸਟਰਮਾਈਂਡ ਸੀਗਾ, ਉਹ ਜਸਕਰਨਦੀਪ ਸਿੰਘ ਕੰਨੂ ਹੈ, ਜੋ ਪਿੱਛੋਂ ਗੜਸ਼ੰਕਰ ਦਾ ਰਹਿਣ ਵਾਲਾ ਹੈ ਤੇ ਇਸ ਵਕਤ USA ਦੇ ਵਿੱਚ ਹੈ। ਉਹਨੇ ਹੀ ਕਰਨ ਨੂੰ ਵੈਪਨ ਪ੍ਰੋਵਾਈਡ ਕੀਤੇ। ਵਜ੍ਹਾ ਰੰਜਿਸ਼ ਜੋ ਇਸ ਕੇਸ ਦੇ ਵਿੱਚ ਹੈਗੀ ਹੈ, ਜੋ ਜਸਕਰਨ ਕੰਨੂ ਜੋ ਬਾਹਰ ਬੈਠਾ USA ਦੇ ਵਿੱਚ ਤੇ ਕਰਨ ਗੰਗੜ, ਇਹਨਾਂ ਦੋਵਾਂ ਦੀ ਹਰਦੀਪ ਨਾਲ ਨਿੱਜੀ ਦੁਸ਼ਮਣੀ ਸੀਗੀ, ਜਿਹਦੇ ਕਰਕੇ ਇਹ ਕਤਲ ਹੋਇਆ ਹੈਗਾ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜੇ ਤਿੰਨੇ ਵਿਅਕਤੀ ਹੈਗੇ ਆ, ਜੋ ਮੇਨ ਮਾਸਟਰਮਾਈਂਡ ਹੈ ਤੇ ਜੋ ਦੋ ਵਿਅਕਤੀ ਅਸੀਂ ਅਰੈਸਟ ਕੀਤੇ ਆ, ਇਹ ਤਿੰਨੋਂ ਬੰਬੀਹਾ ਗੈਂਗ ਦੇ ਨਾਲ ਸੰਬੰਧ ਰੱਖਦੇ ਆ। ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ ਤੇ 4 ਦਿਨ ਦਾ ਅਸੀਂ ਇਹਨਾਂ ਦੇ ਰਿਮਾਂਡ ਲਿਆ ਤੇ ਰਿਮਾਂਡ ਦੇ ਵਿੱਚ ਜੋ ਵੀ ਖੁਲਾਸੇ ਹੋਣਗੇ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਫੜੇ ਜਾਣ ਦੇ ਨਾਲ ਜੋ ਹੋਰ ਕ੍ਰਾਈਮ ਇਹਨਾਂ ਨੇ ਕਰਨਾ ਸੀਗਾ, ਉਹਨੂੰ ਵੀ ਅਸੀਂ ਪ੍ਰੀਵੈਂਟ ਕੀਤਾ ਹੈ।
ਸਰ, ਕੋਈ ਵੈਪਨ ਵੀ ਰਿਕਵਰ ਹੋਇਆ ਜੀ?
ਇਹਨਾਂ ਨੂੰ ਹਜੇ ਅਸੀਂ ਅਰੈਸਟ ਕੀਤਾ ਜੀ, ਹਜੇ ਹੁਣੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਤੇ ਮੈਨੂੰ ਲੱਗਦਾ ਹੈ ਕਿ ਅੱਗੋਂ ਜੋ ਵੀ ਇਹਨਾਂ ਤੋਂ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਹੋਰ ਇਹਨਾਂ ਨੇ ਕ੍ਰਾਈਮ ਕਰਨਾ ਸੀ, ਜੋ ਵੀ ਖੁਲਾਸੇ ਹੋਣਗੇ, ਅਸੀਂ ਤੁਹਾਨੂੰ ਦੱਸ ਬਿਲਕੁਲ ਜੀ, ਮੈਂ ਉਸੇ ਦੀ ਗੱਲ ਕਰ ਰਿਹਾ ਸੀਗਾ ਕਿ ਜਿੱਦਾਂ ਇਹ ਜਸਕਰਨ ਕੰਨੂ ਹੈਗਾ ਜੋ ਕਿ ਬੰਬੀਹਾ ਗੈਂਗ ਦਾ, ਉਹਦੇ ਨਾਲ ਉਹਦੇ ਟੱਚ 'ਚ ਸੀਗੇ, ਤਾਂ ਜੋ ਵੀ ਇਹਨਾਂ ਨੇ ਨੈਕਸਟ ਪਲਾਨ ਕਰਨਾ ਸੀ ਜਾਂ ਹੋਰ ਕ੍ਰਾਈਮ ਕਰਨਾ ਸੀ, ਉਹ ਸਾਰਾ ਅਸੀਂ ਇਹਨਾਂ ਕੋਲੋਂ ਪੁੱਛਾਂਗੇ।
ਕੋਈ ਨੈਕਸਟ ਪਲਾਨ ਸਰ ਇਹਨਾਂ ਦਾ ਜਿਹੜਾ?
ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਸੀਗੇ ਜੀ ਜਿਨ੍ਹਾਂ ਬਾਰੇ ਕੁਝ ਜਾਣਕਾਰੀ?
ਬਿਲਕੁਲ ਜੀ, ਇੱਕ ਇਹਨਾਂ ਦਾ ਐਸੋਸੀਏਟ ਸੀਗਾ ਅਰਸ਼ਦੀਪ ਸਿੰਘ, ਤੇ ਉਹ ਹਜੇ ਅਰੈਸਟ ਨਹੀਂ ਹੋਇਆ, ਉਹਨੂੰ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ ਤੇ ਜੇਲ੍ਹ ਦੇ ਵਿੱਚ ਭੇਜਾਂਗੇ। ਤੇ ਹੋਰ ਜਿਹੜੇ ਐਸੋਸੀਏਟ ਹੈ।
ਸਰ, ਇਹਨਾਂ ਦਾ ਕਿਤੇ ਬਾਹਰ ਜਾਣ ਦਾ ਕੋਈ ਪਲਾਨ?
ਨਹੀਂ, ਹਜੇ ਤੱਕ ਤਾਂ ਇਹਨਾਂ ਦਾ ਬਾਹਰ ਜਾਣ ਦਾ ਕੋਈ ਪਲਾਨ ਨਹੀਂ ਸੀਗਾ ਜੀ, ਬਟ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਅਸੀਂ ਬਕਾਇਦਾ ਮੁੰਬਈ ਤੋਂ ਅਰੈਸਟ ਕਰਕੇ ਲਿਆਏ ਹਾਂ, ਉੱਥੋਂ ਵੀ ਟ੍ਰਾਂਜ਼ਿਟ ਰਿਮਾਂਡ ਲਿਆ ਸੀਗਾ ਤੇ ਹੁਣ ਜਦੋਂ ਪੇਸ਼ ਕਰਕੇ ਇਹਨਾਂ ਨੂੰ ਦੁਬਾਰਾ ਰਿਮਾਂਡ ਲਿਆ ਤਾਂ ਜੋ ਵੀ ਪੁੱਛਗਿੱਛ ਸਾਹਮਣੇ ਆਏਗਾ, ਉਹ ਤੁਹਾਨੂੰ ਦੱਸ ਦਾਂਗੇ।
ਉੱਥੇ ਲੁਕੇ ਹੋਏ ਸੀ ਸਰ ਜਾ ਕੇ ਇੱਥੋਂ ਭੱਜ ਕੇ?
ਬਿਲਕੁਲ ਜੀ, ਇਹ ਕਾਫੀ ਜਗ੍ਹਾ ਤੇ ਰਹੇ ਵੀ ਹੈਗੇ ਤੇ ਉੱਥੇ ਜਾ ਕੇ ਜਿਹੜੇ ਪੁਲਿਸ ਤੋਂ ਬਚ ਕੇ ਲੁਕੇ ਹੋਏ ਸੀ, ਤਾਂ ਉਹਨੂੰ ਸਾਇੰਟੀਫਿਕ ਤਰੀਕੇ ਨਾਲ ਅਸੀਂ ਉਹਨਾਂ ਨੂੰ ਉੱਥੇ ਟਰੇਸ ਕਰਕੇ ਉੱਥੇ ਅਰੈਸਟ ਕੀਤਾ।
ਸਰ, ਪਿਛਲੇ ਕੁਝ ਦਿਨਾਂ ਤੋਂ ਸਰ ਜਿਹੜੀ ਆ ਗੈਂਗ ਵਾਰ ਆਪਣੀ ਬਲਾਚੌਰ ਜਾਂ ਨਵਾਂ ਸ਼ਹਿਰ ਦੀ ਮੈਂ ਗੱਲ ਕਰ ਲਵਾਂ, ਵੱਖਰੇ ਵੱਖਰੇ ਥਾਵਾਂ ਤੇ ਹੋ ਰਹੀਆਂ ਨੇ, ਕਿਤੇ ਨਾ ਕਿਤੇ ਇਹ ਵੀ ਉਹਦੇ ਵਿੱਚ ਇਨਵੋਲਵਮੈਂਟ ਸੀਗੀ ਸਰ, ਕਿ ਕੋਈ ਗੈਂਗ ਵਾਰ ਦੀ ਆਪਾਂ ਜੇ ਗੱਲ ਕਰ ਲਈਏ ਜਾਂ ਠੇਕੇ ਦੇ ਉੱਪਰ ਬਲਾਸਟ ਦੀ ਗੱਲ ਕਰ ਲਈਏ, ਇਹਨਾਂ ਵਿੱਚ ਵੀ ਕੋਈ ਇਨਵੋਲਵਮੈਂਟ ਹੈਗੀ ਹੈ ਸਰ ਇਹਨਾਂ ਦੀ?
ਇਹ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜਾ ਠੇਕੇ ਤੇ ਬਲਾਸਟ ਹੋਇਆ ਸੀ, ਉਹ ਵੀ ਸਾਰਾ ਕੇਸ ਟਰੇਸ ਹੋ ਗਿਆ ਤੇ ਬੰਦੇ ਬੜੇ ਫੜੇ ਜਾ ਚੁੱਕੇ ਹੈ। ਤੇ ਜਿਹੜਾ ਇਹ ਕਤਲ ਹੋਇਆ ਸੀ ਕੁਲਪੁਰ ਦੇ ਵਿੱਚ, ਇਹਨਾਂ ਦੀ ਹਜੇ ਆਪਸ ਦੇ ਵਿੱਚ ਕੋਈ ਐਸੋਸੀਏਸ਼ਨ ਸਾਹਮਣੇ ਨਹੀਂ ਆਈ, ਬਟ ਫਿਰ ਵੀ ਜੇ ਕੁਝ ਰਿਮਾਂਡ ਤੇ ਖੁਲਾਸੇ ਹੋਣਗੇ, ਤੁਹਾਨੂੰ ਅਕੋਰਡਿੰਗਲੀ ਅਸੀਂ ਦੱਸ ਦਾਂਗੇ।
ਸਰ, ਨਿੱਜੀ ਦੁਸ਼ਮਣੀ ਦੀ ਗੱਲ ਕੀਤੀ ਗਈ ਹੈ, ਜਿਹੜਾ ਪ੍ਰੈਸ ਨੋਟ ਦਿੱਤਾ ਗਿਆ, ਨਿੱਜੀ ਦੁਸ਼ਮਣੀ ਕੀ ਸੀ, ਦੱਸ ਸਕਦੇ ਹੋ ਤੁਸੀਂ?
ਇਹਦੇ ਵਿੱਚ ਇਹ ਜਿਹੜੇ ਕਰਨ ਗੰਗੜ ਹੈਗਾ ਤੇ ਇੱਕ ਹਰਦੀਪ ਹੈਗਾ, ਇਹ ਪਹਿਲਾਂ ਆਪਸ ਦੇ ਵਿੱਚ ਦੋਸਤ ਹੀ ਸੀਗੇ। ਇਹਨਾਂ ਦਾ ਕੁਝ ਦਿਨ ਪਹਿਲਾਂ ਵੀ ਜਿਹੜਾ ਗੜਸ਼ੰਕਰ ਦੇ ਵਿੱਚ ਝਗੜਾ ਹੋਇਆ ਸੀ, ਜਿਹਦੇ ਕਰਕੇ ਇਹਨਾਂ ਦੀ ਆਪਸ 'ਚ ਦੁਸ਼ਮਣੀ ਸੀ। ਜਿਹੜਾ ਜਸਕਰਨ ਕੰਨੂ ਹੈ, ਜਿਹੜਾ ਮੇਨ ਮਾਸਟਰਮਾਈਂਡ ਸੀਗਾ, ਉਹ ਵੀ ਪਹਿਲਾਂ ਪਿੱਛੋਂ ਗੜਸ਼ੰਕਰ ਦਾ ਰਹਿਣ ਵਾਲਾ ਹੈਗਾ, ਇਸੇ ਕਰਕੇ ਉਹਦੀ ਇਹਦੇ ਨਾਲ ਦੁਸ਼ਮਣੀ ਸੀ।
ਸਰ, ਇੱਕ ਸਵਾਲ ਬਹੁਤ ਜ਼ਰੂਰੀ ਹੈ ਪਬਲਿਕ ਸੇਫਟੀ ਨੂੰ ਲੈ ਕੇ, ਕਿਉਂਕਿ ਜੇ ਪਰਦੇਸ ਬੈਠਾ ਬੰਦਾ ਹਥਿਆਰ ਮੁਹੱਈਆ ਕਰਵਾ ਸਕਦਾ, ਫਿਰ ਆਮ ਲੋਕਾਂ ਦੀ ਸੁਰੱਖਿਆ ਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਅਸੀਂ ਬਿਲਕੁਲ ਜਿਹੜੀ ਨਵਾਂਸ਼ਹਿਰ ਪੁਲਿਸ ਹੈ, ਪੰਜਾਬ ਪੁਲਿਸ ਹੈ, ਉਹ ਪੂਰੀ ਤਰ੍ਹਾਂ ਸਕਸ਼ਮ ਹੈਗੀ ਆ। ਅਸੀਂ ਇਹਨਾਂ ਨੂੰ ਫੜ ਕੇ ਜੋ ਅੱਗੇ ਇਹਨਾਂ ਨੇ ਕ੍ਰਾਈਮ ਕਰਨਾ ਸੀ, ਅਸੀਂ ਉਹਨੂੰ ਵੀ ਪ੍ਰੀਵੈਂਟ ਕੀਤਾ ਹੈਗਾ ਤੇ ਅਸੀਂ ਇਹ ਵੀ ਜ਼ਰੂਰ ਇਨਸ਼ੋਰ ਕਰਾਂਗੇ ਕਿ ਜੋ ਇਸ ਤਰ੍ਹਾਂ ਦੇ ਕ੍ਰਿਮੀਨਲ ਐਲੀਮੈਂਟ ਹੈਗੇ ਆ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਸੇਫਟੀ ਨੂੰ ਇਨਸ਼ੋਰ ਕਰੀਏ।
ਸਰ, ਲੋਕਲ ਪੁਲਿਸ ਨੇ ਐਫਰਟ ਕੀਤਾ, ਲੇਕਿਨ ਮੁੰਬਈ ਪੁਲਿਸ ਦੀ ਕਿੰਨੀ ਹੈਲਪ ਰਹੀ ਹੈ ਇਸ
ਬਿਲਕੁਲ ਜੀ, ਅਸੀਂ ਉੱਥੇ ਸਾਡੀ ਪੁਲਿਸ ਗਈ ਹੈ ਤੇ ਅਸੀਂ ਮੁੰਬਈ ਪੁਲਿਸ ਦੀ ਵੀ ਇਹਦੇ ਵਿੱਚ ਹੈਲਪ ਲਈ ਹੈ।
ਸਰ, ਪਹਿਲਾਂ ਵੀ ਕੋਈ ਮਾਮਲਾ ਤਾਂ?
ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜਾ ਹੈਗਾ ਇਰਾਦਾ ਕਤਲ ਦੇ ਤੇ ਅਸਲਾ ਐਕਟ ਦੇ ਇਹਨਾਂ ਦੇ ਉੱਤੇ FIR ਦਰਜ ਹੈਗੀ ਹੈ। ਜਿਹੜਾ ਜਸਕਰਨ ਸਿੰਘ ਹੈਗਾ, ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਤੇ ਕਰਨ ਗੰਗੜ ਦੇ ਖਿਲਾਫ ਜਿਹੜਾ ਪਹਿਲਾਂ ਹੈਗਾ ਤਿੰਨ ਮੁਕੱਦਮੇ ਦਰਜ।
ਸਰ, ਨਜਾਇਜ਼ ਅਸਲੇ ਦੀ ਬੜੀ ਸਰ ਗੱਲ ਕੀਤੀ ਜਾਂਦੀ ਹੈ, ਜੇ ਆਪਣੇ ਹਲਕੇ ਦੀ ਗੱਲ ਕਰ ਲਈਏ ਜਾਂ ਨਵਾਂਸ਼ਹਿਰ ਡਿਸਟ੍ਰਿਕਟ ਦੀ ਗੱਲ ਕਰ ਲਈਏ, ਲੋਕਾਂ ਕੋਲੋਂ ਬੜਾ ਸੁਣਨ ਨੂੰ ਮਿਲਦਾ ਹੈ ਕਿ ਨਜਾਇਜ਼ ਅਸਲਾ ਬਹੁਤ ਆ ਗਿਆ। ਸਰ, ਇਹਦੇ ਲਈ ਕੋਈ ਮੁਹਿੰਮ ਚਲਾਉਣ ਦੀ ਪੁਲਿਸ ਕਰ ਰਹੀ ਹੈ ਜੀ ਗੱਲ?
ਸਾਡੀ ਜੀ ਆਲਰੇਡੀ ਸਪੈਸ਼ਲ ਕੈਂਪੇਨ ਚੱਲ ਰਹੀ ਹੈ। ਜਿਵੇਂ ਤੁਹਾਨੂੰ ਪਤਾ ਜਿਹੜਾ ਪਿਛਲਾ ਸਾਡਾ ਗ੍ਰਨੇਡ ਵਾਲਾ ਕੇਸ ਸੀਗਾ, ਉਹਦੇ ਵਿੱਚ ਵੀ ਅਸਲਾ ਰਿਕਵਰ ਹੋਇਆ। ਜਿਹੜੇ ਪਹਿਲਾਂ ਵੀ ਉਸ ਤੋਂ ਪਹਿਲਾਂ ਸਾਡੇ ਜਿਹੜੇ ਕੇਸਸ ਜਿੰਨੇ ਵੀ ਹੋਏ ਹੈ, ਕੁਝ ਅਸੀਂ ਪਹਿਲਾਂ ਵੀ ਗੈਂਗ ਦੇ ਮੈਂਬਰ ਫੜੇ ਸੀ, ਉਹਨਾਂ ਕੋਲੋਂ ਵੀ ਅਸਲਾ ਰਿਕਵਰ ਹੋਇਆ। ਤੇ ਬਿਲਕੁਲ ਸਾਡਾ ਇਹ ਚੱਲਦਾ ਰਹਿੰਦਾ, ਜਿੱਥੇ ਵੀ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਹੈਗੀ ਹੈ ਤਾਂ ਅਸੀਂ ਉਹ ਰਿਕਵਰ ਕਰਦੇ ਹਾਂ। ਤੇ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਕਹਿਣਾ ਚਾਹੁੰਦੇ ਹਾਂ, ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਫਲੈਸ਼ ਕਰ ਰਿਹਾ ਅਸਲੇ ਨੂੰ, ਤਾਂ ਅਸੀਂ ਉਹਦੇ ਉੱਤੇ ਵੀ ਬਣਦੀ ਕਾਰਵਾਈ ਕਰਾਂਗੇ।
ਅੱਜ ਰੋਪੜ ਦੇ ਵਿਧਾਇਕ ਦਿਨੇਸ਼ ਚੱਢਾ ਤੇ ਡਾਕਟਰ ਚਰਨਜੀਤ ਸਿੰਘ ਨੇ ਕੇਂਦਰ ਸਰਕਾਰ ਵਿਰੁੱਧ ਜੰਮ ਕੇ ਆਪਣੀ ਭੜਾਸ ਕੱਢੀ। ਉਹਨਾਂ ਆਖਿਆ ਕਿ KYC ਦਾ ਤਰਕ ਦੇ ਕੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਲਗਭਗ 11 ਲੱਖ ਕਾਰਡ ਕੱਟੇ ਜਾ ਰਹੇ ਹਨ, ਜਿਸ ਦੇ ਨਾਲ 55 ਲੱਖ ਲੋਕ ਪ੍ਰਭਾਵਿਤ ਹੋਣਗੇ। ਹਰਜੋਤ ਬੈਂਸ ਨੇ ਇੱਕ ਸਵਾਲ ਦੇ ਜਵਾਬ ਵਿੱਚ ਇਹ ਆਖਿਆ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਦੀ ਮੀਟਿੰਗਾਂ ਵਿੱਚ ਆਪਣਾ ਤਰਕ ਰੱਖਦੀ ਰਹੀ ਹੈ, ਪਰ ਕੇਂਦਰ ਸਰਕਾਰ ਪੰਜਾਬ ਨਾਲ ਸਰੋਸਰ ਧੱਕਾ ਕਰਨ ਦੀ ਨੀਅਤ ਨਾਲ।
ਜੀ।
ਮੰਤਰੀ ਸਾਹਿਬ, ਇਹ ਦੱਸਿਓ ਵੀ ਜਿਹੜਾ ਰਾਸ਼ਨ ਕਾਰਡ ਦਾ ਜਿਹੜਾ ਕੱਟਿਆ ਜਾ ਰਿਹਾ ਜਾਂ eKYC ਦੇ ਪਿੱਛੇ ਜਾਂਚ ਹੋਣ ਵਾਸਤੇ ਕਹਿ ਰਹੇ ਆ, ਇਹ ਕਲੀਅਰ ਕਰ ਦਿਓ ਵੀ ਪੰਜਾਬ ਦਾ ਹੀ ਹੋ ਰਿਹਾ ਜਾਂ ਅਦਰ ਸਟੇਟਾਂ 'ਚ ਵੀ ਹੋ ਰਿਹਾ?
ਦੇਖੋ ਜੀ, ਅਸੀਂ ਪੰਜਾਬ ਦੇ ਵਿੱਚ, ਮੇਰੇ ਕੋਲ ਪੰਜਾਬ ਦੀ ਜਾਣਕਾਰੀ ਹੈ। ਪੰਜਾਬ ਸਰਕਾਰ ਨੇ ਉਹਨਾਂ ਨੂੰ ਕਿਹਾ ਵੀ ਸਾਨੂੰ 6 ਮਹੀਨੇ ਹੋਰ ਦੇ ਦਿਓ, ਅਸੀਂ ਤੁਹਾਨੂੰ 100% ਮੁਕੰਮਲ eKYC ਕਰਕੇ ਆਪ ਦਿਖਾ ਦਿੰਦੇ। ਹੁਣ ਚੱਲ ਰਿਹਾ ਆਲਰੇਡੀ ਬਹੁਤ ਸਾਰਾ ਪ੍ਰੋਸੈਸ ਹੈ। ਅਸੀਂ ਇਸ ਵਕਤ ਅੱਜ ਵੀ ਹੁਣ ਔਰੇਂਜ ਅਲਰਟ ਹੈ ਰੋਪੜ 'ਚ, ਮੈਂ ਵੀ ਆਪਣੇ ਹਲਕੇ, ਅਸੀਂ ਹੜ੍ਹਾਂ ਨਾਲ ਨਾ ਵੇਖੀਏ ਕਿ ਉਹਨਾਂ ਦੀ eKYC ਕਰੀਏ। ਸਾਡੇ ਇਸ ਵਕਤ ਸਾਰੇ ਆਫਿਸ, ਸਾਰੇ ਫੀਲਡ ਤੇ ਹੈ ਜੀ। ਅਸੀਂ ਇਹ ਸਾਡਾ, ਤੁਸੀਂ ਸਾਡਾ ਦਰਦ ਤਾਂ ਕੀ ਦੇਖਣਾ, ਹਾਲ ਤਾਂ ਕੀ ਪੁੱਛਣਾ, ਉਲਟਾ ਖੋਹ ਰਹੇ ਹੋ।
ਸਰ, 2022 ਤੋਂ ਮਿਨੋਰਟੀ ਸਕਾਲਰਸ਼ਿਪ ਵੀ ਬੰਦ ਕੀਤੀ ਹੋਈ ਉਹਨਾਂ ਜੀ।
ਉਹਦੇ ਵੀ ਬਾਹਰ ਮੈਂ ਤੁਹਾਨੂੰ ਕਿਹਾ ਜੀ, ਮੈਂ ਤਾਂ ਕਿਹਾ ਸਾਜ਼ਿਸ਼ ਹਰ ਜਗ੍ਹਾ ਪਿੱਠ ਤੇ ਛੁਰਾ ਮਾਰੋ ਤੁਸੀਂ ਸੀਰੀਅਸ। ਸਾਡੇ ਇਸ ਵਕਤ ਚਲੋ ਹਜੇ ਰੋਪੜ 'ਚ ਹਜੇ ਤੱਕ ਬਚਾਵ ਰਿਹਾ, ਪਰ ਹਜੇ ਵੀ ਔਰੇਂਜ ਅਲਰਟ ਹੈ। ਹਿਮਾਚਲ 'ਚ ਪਾਣੀ ਆਂਦਾ ਬਹਿੰਦੇ, ਸਾਡਾ ਨੁਕਸਾਨ ਸਾਡਾ ਹੁੰਦਾ ਆ। ਅਸੀਂ ਉੱਧਰ ਧਿਆਨ ਦਈਏ ਕਿ ਇਹਨਾਂ ਦੇ ਨਾਲ ਲੜੀਏ।
ਮੰਤਰੀ ਸਾਹਿਬ, ਰੋਪੜ ਵਿੱਚ ਕਿੰਨੇ ਕਾਰਡ ਹੈ ਜੀ ਟੋਟਲ ਰੋਪੜ ਜ਼ਿਲ੍ਹੇ ਵਿੱਚ?
ਤੁਸੀਂ ਪੰਜਾਬ ਦੇ ਵਿੱਚੋਂ 11 ਲੱਖ ਕਾਰਡ ਕੱਟਣ ਦੀ ਇਹ ਹੈ, ਤਾਂ ਜੇ ਤੁਸੀਂ ਇਸ ਹਿਸਾਬ ਨਾਲ ਲਾਉਂਦੇ ਹੋ ਤਾਂ ਘੱਟੋ ਘੱਟ 35-40 ਹਜ਼ਾਰ ਕਾਰਡ ਇਕੱਲਾ ਰੋਪੜ ਦਾ ਹੋਊਗਾ, ਜਿਹੜਾ ਹਜੇ ਡਾਟਾ ਪੂਰਾ ਆਇਆ ਨਹੀਂ। ਪਰ ਇਹ ਬਹੁਤ ਵੱਡੀ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਹੈ, ਬਹੁਤ ਸਾਰੇ eKYC ਦੀ ਵੀ ਗੱਲ ਸੁਣ ਲਓ ਜੀ, ਬਹੁਤ ਸਾਰੇ ਇਦਾਂ ਜਿਹੜੇ ਵਿਚਾਰੇ ਝੁੱਗੀਆਂ 'ਚ ਰਹਿੰਦੇ ਨੇ, ਮੋਬਾਈਲ ਹੈ ਹੀ ਨਹੀਂ, ਜਾਂਦੇ ਹਜੇ ਟਾਈਮ ਤਾਂ ਲੱਗਣਾ ਨਾ। ਅਸੀਂ ਉੱਧਰ ਕਹਿ ਰਹੇ 6 ਮਹੀਨੇ ਦੇ ਦਿਓ।
ਮੰਤਰੀ ਸਾਹਿਬ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ
RDF ਕਿੰਨਾ ਕੁ ਰੁਕਿਆ ਹੋਇਆ?
RDF ਹੁਣ ਤਾਂ ਮੇਰੇ ਖਿਆਲ 10,000 ਕਰੋੜ ਤੋਂ ਉੱਤੇ ਹੋ ਗਿਆ ਹੋਣਾ ਜੀ, ਮੋਰ ਦੈਨ 10,000 ਕਰੋੜ। ਕਾਰਨ ਇਹੀ ਹੈ ਕਿ ਜੀ ਉਹਨਾਂ ਨੂੰ ਤਕਲੀਫ ਹੈ ਜਿੱਥੇ, ਜੇ ਇਕੱਲੇ ਇਹ ਨਹੀਂ, ਜਿੱਥੇ ਗੈਰ ਭਾਜਪਾ ਸਰਕਾਰ ਹੈ ਉੱਥੋਂ ਤਕਲੀਫ ਹੈ ਜੀ। ਅੱਜ ਹਰ ਚੀਜ਼, ਤੁਸੀਂ ਹਰ ਚੀਜ਼ ਦਾ ਡਿਜ਼ਾਈਨ ਦੇਖੋ, ਜਿੱਥੇ ਗੈਰ ਭਾਜਪਾ ਸਰਕਾਰ ਹੈ ਉੱਥੇ ਬਸ ਫੰਡ ਨਹੀਂ ਜਾਣੇ। ਕਿ ਅਸੀਂ ਫੈਡਰਲ ਸਟਰਕਚਰ ਹੈ, ਅਸੀਂ ਦੇਸ਼ ਦੇ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ। ਹੁਣ ਵੀ ਸਾਡਾ ਮੁੰਡਾ ਸ਼ਹੀਦ ਹੋਇਆ ਰੋਪੜ ਦਾ, ਕਿਤੇ ਕੋਈ ਆਵੇ ਪੰਜਾਬ ਵੀ ਸ਼ਹੀਦ ਹੋ, ਅੱਜ ਵੀ ਦੇਸ਼ ਆਜ਼ਾਦ ਕਰਾਉਣ ਲਈ ਅਸੀਂ ਸ਼ਹੀਦ ਹੋਏ, ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਅਸੀਂ ਸ਼ਹੀਦ ਹੁੰਦੇ ਹਾਂ। ਤੇ ਫਿਰ ਪੰਜਾਬ ਜਦੋਂ ਗ੍ਰਾਂਟਾਂ ਦੀ ਉਹਦੇ ਚ ਆਉਂਦਾ ਤਾਂ ਸਭ ਤੋਂ 28ਵੇਂ ਨੰਬਰ ਦੇ ਉੱਤੇ, ਉਹਦੇ ਉੱਤੇ ਵੀ ਕੱਟ ਦਿਓ ਜੀ, ਕੱਟ ਦਿਓ, ਕੱਟ ਦਿਓ। ਕੀ Rather we are a border state, ਅਸੀਂ ਇੱਕ ਸਰਹੱਦੀ ਸੂਬਾ ਹੈ, ਸਾਨੂੰ ਸਪੈਸ਼ਲ ਪੈਕੇਜ, ਸਪੈਸ਼ਲ ਜਿਹੜੇ ਹੈ, ਅਸੀਂ ਇੱਕ ਮਾਈਨੋਰਿਟੀ ਸੂਬਾ ਹੈ, ਸਾਨੂੰ ਸਪੈਸ਼ਲ ਪੈਕੇਜ, ਸਪੈਸ਼ਲ ਸਟੇਟਸ ਮਿਲਣਾ ਚਾਹੀਦਾ, ਪਰ ਉਹ ਛੱਡ ਕੇ ਸਾਡੇ ਗਰੀਬਾਂ ਦੇ ਰਾਸ਼ਨ ਕੱਟ ਰਹੇ ਨੇ।
ਵੱਖ-ਵੱਖ। ਮਤਲਬ ਵੱਖ-ਵੱਖ ਜਿਹੜੇ ਸਿਆਸੀ ਪਾਰਟੀਆਂ ਦੇ ਲੀਡਰ ਆ, ਉਹਨਾਂ ਨੇ ਤਰਕ ਬਾਰ-ਬਾਰ ਚੋਣਾਂ ਸਮੇਂ ਦਿੱਤੇ ਹੈਗੇ ਆ ਵੀ ਅਸੀਂ ਲੋਕਾਂ ਨੂੰ ਇੰਨਾ ਸਮਰੱਥ ਕਰ ਦਾਂਗੇ, ਉਹਨਾਂ ਨੂੰ ਫ੍ਰੀ ਵਾਲੇ ਰਾਸ਼ਨ ਜਾਂ ਫ੍ਰੀ ਵਾਲੀਆਂ ਮੁਕਤੀ ਜਿਹੜੀ ਚੀਜ਼ਾਂ ਉਹਨਾਂ ਵੱਲ ਨਹੀਂ ਜਾਣਾ ਪਊਗਾ। ਉਹ ਸਮਰੱਥਾ ਉਹ ਕਿੱਥੇ ਖੜੀ ਆ ਅੱਜ ਆਪਣੀ ਉਹ ਗੱਲ ਵੀ ਕਿੰਨੇ ਕੁ ਲੋਕ ਹੁਣ ਤੱਕ ਤੁਸੀਂ ਇਦਾਂ ਦੇ ਜਿਹੜੇ ਲੋਕ ਆ ਉਹਨਾਂ ਨੂੰ ਸਮਰੱਥ ਕਰ ਪਾਏ ਹੋ ਵੀ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ, ਫ੍ਰੀ ਵਾਲੀ ਚੀਜ਼ਾਂ ਦੀ ਲੋੜ ਨਾ ਪਵੇ?
ਦੋਸਤ, ਦੋਨਾਂ ਚੀਜ਼ਾਂ 'ਚ ਫਰਕ ਹੈ। ਤੁਹਾਡਾ ਸਵਾਲ ਬਹੁਤ ਵਾਜਿਬ ਹੈ। ਅਸੀਂ ਨੌਕਰੀਆਂ ਦੇ ਰਹੇ ਹਾਂ, ਸਿੱਖਿਆ ਵਧੀਆ, ਸਾਡਾ ਸੁਪਨਾ ਹੈ ਕਿ ਹਰ ਬੰਦਾ ਸਮਰੱਥ ਹੋਵੇ, ਬਲਕਿ ਉਹ ਰਾਸ਼ਨ ਮੰਗੇ ਨਾ, ਬਲਕਿ ਉਹ ਲੰਗਰ ਲਾਵੇ। ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਕਿਸੇ ਦਾ ਹੱਕ ਖੋਹ ਲਓ। ਇਹਦਾ ਡਿਜ਼ਾਈਨ ਜਿਹੜਾ ਹੈ, ਡਿਜ਼ਾਈਨ ਬਹੁਤ ਖਤਰਨਾਕ ਹੈ। ਤੁਸੀਂ ਡਿਜ਼ਾਈਨ ਨੂੰ ਸਮਝੋ ਕਿ ਪੰਜਾਬੀ ਹੈ, ਇਹਨਾਂ ਨੂੰ ਕਰਕੇ ਵੀ ਇਹਨਾਂ ਦੀ ਬਾਂਹ ਮਰੋੜੋ, ਪਹਿਲਾਂ ਇਹਨਾਂ ਦੇ ਪੈਸੇ ਰੋਕ ਲਏ, ਫਿਰ ਇਹਨਾਂ ਦੀਆਂ ਸੜਕਾਂ ਰੋਕ ਲਏ, ਫਿਰ ਮੰਡੀਆਂ 'ਚ ਰੋਲੋ, ਫਿਰ ਕਿਸਾਨਾਂ ਨਾਲ ਧੱਕਾ ਕਰੋ, ਫਿਰ ਇੱਥੇ CSF ਭੇਜੋ, ਫਿਰ ਇਹਨਾਂ ਦੇ ਹਰ ਪੱਖੋਂ ਇਹਨਾਂ ਨੂੰ ਕਰਕੇ ਕੋਈ ਵੱਡਾ ਪ੍ਰੋਜੈਕਟ ਨਾ ਦਿਓ, ਫਿਰ ਉਸ ਤੋਂ ਬਾਅਦ ਜਿਹੜਾ ਹੁਣ ਇਹਨਾਂ ਦੀ ਰੋਟੀ ਖੋਹ ਲਓ। Design is very dangerous. ਅਸੀਂ ਉਸ ਡਿਜ਼ਾਈਨ ਦੇ ਜਿਹੜਾ ਹੈ, ਇਹ ਸੋਚ ਦੱਸਦੀ ਹੈ ਅੱਜ ਬੀਜੇਪੀ ਦੇ ਲੀਡਰਾਂ ਦੀ, ਅੱਜ ਬੀਜੇਪੀ ਦੇ ਜਿਹੜੇ ਜਿਹੜੇ ਲੀਡਰ ਹੈ ਉਹਨਾਂ ਦੀ ਸੋਚ ਦੱਸਦੀ। ਧੰਨਵਾਦ।
ਬੀਜੇਪੀ ਤੋਂ ਬਗੈਰ ਤਾਂ ਕੋਈ ਸਾਰਿਆਂ ਨਾਲ ਧੱਕਾ ਹੁੰਦਾ ਹੋਣਾ।
ਬਿਲਕੁਲ, ਇਹਦੇ ਤੇ ਚੱਲ ਰਿਹਾ ਜੀ, ਮੇਰੇ ਜਿਹੜੇ ਪਾਰਟੀ ਹਾਈ ਕਮਾਂਡ ਤੇ ਗੱਲ ਕਰ। ਬਹੁਤ ਬਹੁਤ ਧੰਨਵਾਦ। ਮੇਰੇ ਬਾਕੀ ਮੇਰੀ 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 ਬੇਨਤੀ ਹੈ ਬਾਕੀ ਸਾਥੀਆਂ ਨੂੰ ਵੀ, ਅਗਰ ਕੋਈ ਵੀ ਆਪਣੀ ਗੱਲ ਰੱਖਣੀ।
ਮੰਤਰੀ ਸਾਹਿਬ, ਨਾਲ ਇੱਕ ਗੱਲ ਸੀਗੀ ਕਿ ਜਿਹੜੇ ਰਾਸ਼ਨ ਕਾਰਡ ਕੁਝ ਹੈਗੇ ਜਿਨ੍ਹਾਂ ਦੇ ਬੱਚੇ ਕਾਫੀ ਵੱਡੇ ਵੀ ਹੋ ਚੁੱਕੇ, ਉਹਨਾਂ ਦੇ ਐਡ ਨਹੀਂ ਹੋਏ, ਕੁਝ ਵਿਆਹ ਹੋ ਗਏ, ਉਹਨਾਂ ਦੀਆਂ ਐਡ ਨਹੀਂ ਹੋਏ, 10-10 ਸਾਲ ਹੋ ਗਏ, ਇਹ ਐਡ ਔਨ ਕਦੋਂ?
ਉਹਦਾ ਟਾਈਮ ਮੈਂ ਤੁਹਾਨੂੰ ਦੱਸ ਰਿਹਾ ਨਾ, ਉਹਦਾ ਜਿਵੇਂ ਮੈਂ ਪਤਾ ਕਰਾਇਆ, ਉਹਦੇ 'ਚ ਇਹ ਕਹਿੰਦੇ ਜੀ ਤੁਹਾਡੇ ਕੈਪ ਹੋ ਗਈ ਪੂਰੀ। ਪੰਜਾਬ ਦੀ ਕੈਪ ਤਾਂ ਕਹਿੰਦੇ ਜੀ ਇੰਨੇ ਪਰਸੈਂਟ ਤੇ ਹੈ, ਯੂਪੀ ਦੀ ਕੈਪ ਹੈਗੀ 90% ਤੇ, ਬਿਹਾਰ ਦੀ ਕੈਪ ਹੈ 90% ਤੇ। ਕਿਉਂ ਪੰਜਾਬੀਆਂ ਦਾ ਹਿੱਸਾ ਨਹੀਂ ਕਿ 50% ਦੀ ਕੈਪ, ਬਾਕੀ ਜਿਹੜੇ ਬਾਕੀ ਸੂਬਿਆਂ ਨੂੰ ਜਿਹੜਾ 90-90%, ਕਿ ਪੰਜਾਬੀ ਜਿਹੜੇ ਆ, ਪੰਜਾਬ ਕੀ ਇਸ ਦੇਸ਼ ਦੇ ਵਿੱਚ ਕੀ ਸਾਡਾ ਯੋਗਦਾਨ ਨਹੀਂ ਹੈ? ਅਸੀਂ ਸਭ ਤੋਂ ਵੱਡੀ ਕਿੰਨੀ, ਮੈਂ ਹੁਣ ਵੀ ਸਾਡੇ ਜਿਹੜੇ ਦੋ ਮੁੰਡੇ ਆ, ਪਹਿਲਾਂ ਇਸ ਤੋਂ ਪਹਿਲਾਂ ਇੱਕ ਮੁੰਡਾ ਸਮਰਾਲੇ ਦਾ, ਇੱਕ ਮੁੰਡਾ ਫਤਿਹਗੜ੍ਹ ਸਾਹਿਬ ਦਾ, ਹੁਣ ਇੱਕ ਰੀਸੈਂਟਲੀ, ਹਰ ਵਕਤ ਕੀ ਅਸੀਂ ਸਿਰਫ ਸ਼ਹਾਦਤਾਂ ਦੇਣ ਨੂੰ ਹੈ?
ਕਿ ਕੇਂਦਰ ਦੀਆਂ ਮੀਟਿੰਗਾਂ ਦੇ ਵਿੱਚ
ਅਸੀਂ ਠੋਕ ਕੇ ਰੱਖਦੇ ਹਾਂ ਹਰ ਵੇਲੇ, ਹੁਣ ਵੀ ਰੱਖ ਰਹੇ ਹਾਂ, ਜਿੱਥੇ ਕਿ ਤੁਹਾਡੇ ਸਾਹਮਣੇ ਹੈ। ਉਹ ਜਦੋਂ ਮਨਸੂਬਾ ਹੀ ਬਣਾਈ ਬੈਠੇ ਹੈ, ਜਦੋਂ ਭਾਜਪਾ ਦੇ ਖੂਨ ਦੇ ਵਿੱਚ ਪੰਜਾਬ ਨਾਲ ਗਦਾਰੀ ਹੈ।
ਮੰਤਰੀ ਸਾਹਿਬ, ਤੁਹਾਡੇ ਹਲਕੇ ਦੇ ਵਿੱਚ ਛੋਟੀ ਜਿਹੀ ਕੁਐਸਚਨ ਹੈ, ਕ੍ਰੈਸ਼ਰ ਵਾਲਿਆਂ ਨੇ ਕੁਝ ਸ਼ਿਕਾਇਤ ਕੀਤੀ ਸੀਗੀ।
100% ਜੀ, ਕ੍ਰੈਸ਼ਰ ਵਾਲੇ ਦੀ ਮੇਰੇ ਕੋਲ ਸ਼ਿਕਾਇਤ ਆਈ ਸੀ, ਪਰਚਾ ਹੋਇਆ, ਰੇਲ ਬਣਾਈ ਉਹਨਾਂ ਨੇ।
ਨਹੀਂ, ਪਰਚਾ ਹੋਣ ਤੋਂ ਬਾਅਦ ਵੀ ਰਾਤ ਸਾਨੂੰ ਪਤਾ ਲੱਗਿਆ ਵੀ ਉੱਥੇ ਕੁਝ ਬੰਦੇ ਪ੍ਰਾਈਵੇਟ ਗੱਡੀ ਦੇ ਵਿੱਚ ਸਿਵਲ ਵਰਦੀ ਦੇ ਵਿੱਚ ਚੱਪਲਾਂ ਪਾ ਕੇ ਗੰਨਾਂ ਲਈ ਘੁੰਮਦੇ ਆ, ਉੱਥੇ ਉਹਨਾਂ ਨੂੰ ਧਮਕਾ ਰਹੇ ਆ।
ਮੇਰੇ ਕੋਲ ਇਹ ਗੱਲ ਨਹੀਂ ਆਈ ਤਾਂ ਕਾਰਵਾਈ ਕਰਾਂ ਕਿਸੇ ਵੀ ਤਰੀਕੇ ਦੀ, ਪਰ ਮੇਰੇ ਇਹ ਬੇਨਤੀ ਹੈ ਕਿ ਤੁਸੀਂ ਅੱਜ ਦਾ ਜਿਹੜਾ ਮੇਨ ਫੋਕਸ ਹੈ, ਕਿ ਬਹੁਤ ਵੱਡੀ ਗੱਲ ਹੈ ਸਰ, ਪਰ ਕਿਸੇ ਵੀ ਤਰੀਕੇ ਦੇ ਕੋਈ ਵੀ ਸ਼ਰਾਰਤੀ ਅਨਸਰ ਬਰਦਾਸ਼ਤ ਨਹੀਂ ਕਰਾਂਗਾ।
ਸਰ, ਇੱਕ ਐਜੂਕੇਸ਼ਨ ਲੈ ਕੇ ਆ ਜੀ।
ਇੱਦਾਂ ਦਾ ਕੋਈ ਕੇਸ ਨਹੀਂ ਜੀ। ਆਧਾਰ ਕਾਰਡ ਕਿਉਂ ਨਹੀਂ ਬਣ ਰਿਹਾ, ਮੈਨੂੰ ਦੱਸ ਦਿਓ ਮੈਨੂੰ।
ਕੋਈ ਦਿੱਕਤ ਆ ਰਹੀ ਹੈ?
ਮੈਨੂੰ ਦੱਸ ਦਿਓ ਕਰਾ ਅਗਰ।
ਸਿਰਫ ਰਾਜਨੀਤੀ ਦੀ ਭੇਂਟ ਚੜ੍ਹਾ ਕੇ ਗਰੀਬ ਲੋਕਾਂ ਨੂੰ ਰਾਸ਼ਨ ਤੋਂ ਵਾਂਝੇ ਕਰਨਾ ਬੜੀ ਘਟੀਆ ਪੱਧਰ ਦੀ ਰਾਜਨੀਤੀ ਹੈ। ਔਰ ਸਿਰਫ ਰਾਸ਼ਨ ਦੇ ਮਾਮਲੇ 'ਚ ਨਹੀਂ, ਪੰਜਾਬ ਨੂੰ ਹਰ ਪਾਸੇ ਜਿਹੜਾ ਉਹ ਨਿਸ਼ਾਨਾ ਬਣਾਇਆ ਜਾ ਰਿਹਾ। ਅਸੀਂ ਬਾਰਡਰ ਸਟੇਟ ਹੈ, ਸਾਡੇ ਕੋਲ ਇੰਡਸਟਰੀ ਦੀ ਸਬਸਿਡੀ ਨਹੀਂ ਹੈ, ਨਾਲ ਸਾਡੇ ਗੁਆਂਢੀ ਸੂਬਾ ਹਿਮਾਚਲ ਬੈਠਾ, ਜਦ ਕਿ ਸਾਡਾ ਵੀ ਜਿਹੋ ਜਿਹਾ ਏਰੀਆ ਬੱਦੀ ਦਾ ਹੈ, ਉਹੋ ਜਿਹਾ ਰੋਪੜ ਦਾ ਹੈ, ਪਰ ਸਾਨੂੰ ਜਿਹੜੀ ਇੰਡਸਟਰੀ ਨੂੰ ਲੈ ਕੇ ਕੋਈ ਰਿਆਇਤਾਂ ਨਹੀਂ ਹੈ। ਇੱਕ ਪਾਸੇ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਕਿ ਗਰੀਬਾਂ ਨੂੰ ਸਹੂਲਤਾਂ ਦੇਣ ਦੇ ਲਈ ਕੋਈ ਕਸਰ ਨਹੀਂ ਛੱਡ ਰਹੀ। ਹਸਪੀਟਲਾਂ ਦੇ ਵਿੱਚ ਦਵਾਈਆਂ ਮੁਫਤ ਕੀਤੀਆਂ ਜਾ ਰਹੀਆਂ, ਹੈਲਥ ਇੰਸ਼ੋਰੈਂਸ ਜਿਹੜੀ ਹੈ 10 ਲੱਖ ਤੱਕ ਦੀ ਉਹ ਦਿੱਤੀ ਜਾ ਰਹੀ ਹੈ, ਤੇ ਦੂਜੇ ਪਾਸੇ ਥਾਲੀ ਦੇ ਵਿੱਚੋਂ ਜਿਹੜਾ ਰਾਸ਼ਨ ਖੋਹਣਾ, ਇਹ ਬਹੁਤ ਘਟੀਆ ਪੱਧਰ ਦੀ ਰਾਜਨੀਤੀ ਹੈ। ਤੇ ਆਮ ਆਦਮੀ ਪਾਰਟੀ ਇਹਦੇ ਖਿਲਾਫ ਗਰੀਬਾਂ ਦੀ ਰੋਟੀ ਨੂੰ, ਗਰੀਬਾਂ ਦੇ ਰਾਸ਼ਨ ਨੂੰ ਬਚਾਉਣ ਦੇ ਲਈ ਹਰ ਤਰ੍ਹਾਂ ਦੀ ਲੜਾਈ ਲੜੇਗੀ। Thank you.
ਸਾਡੇ ਹਲਕੇ ਦਾ ਕੋਈ ਡਾਟਾ ਇਦਾਂ ਦਾ ਹੈਗਾ?
ਜਲਦੀ ਤੁਹਾਡੇ ਸਾਹਮਣੇ ਰੱਖਾਂਗੇ ਜੀ। ਪੰਜਾਬ ਦਾ ਡਾਟਾ ਅੱਜ ਤੁਹਾਡੇ ਸਾਹਮਣੇ ਰੱਖਿਆ ਕਿ ਪੰਜਾਬ ਦੇ ਵਿੱਚ 55 ਲੱਖ ਜਿਹੜੇ ਕਾਰਡ ਹੈ ਉਹ ਪ੍ਰਭਾਵਿਤ ਹੋ ਰਹੇ ਨੇ। 23 ਲੱਖ ਜਿਹੜੇ ਉਹ KYC ਦੇ ਨਾਮ ਤੇ ਜੁਲਾਈ 'ਚ ਕੱਟੇ ਜਾ ਚੁੱਕੇ ਨੇ, ਤੇ ਜਿਹੜਾ 8 ਲੱਖ 2000 ਕਾਰਡ ਜਿਹੜੇ ਉਹ ਹੋਰ ਕੱਟੇ ਜਾ ਰਹੇ ਨੇ ਅੱਗੇ। 8 ਲੱਖ 2000 ਕਾਰਡਾਂ ਦਾ ਮਤਲਬ ਹੈ ਕਿ ਕਰੀਬ 32 ਲੱਖ ਲੋਕ ਪ੍ਰਭਾਵਿਤ ਹੋਣਗੇ। ਸੋ ਪੂਰੇ ਸੂਬੇ ਦੇ ਵਿੱਚ 55 ਲੱਖ, 55 ਲੱਖ ਜਿਹੜੇ ਲੋਕ ਹੈ ਉਹ ਰਾਸ਼ਨ ਤੋਂ, ਰੋਟੀ ਤੋਂ ਵਾਂਝੇ ਹੋਣ ਜਾ ਰਹੇ ਨੇ ਕੇਂਦਰ ਸਰਕਾਰ ਦੇ ਇਸ ਕਦਮ ਕਰਕੇ। ਜਿਹੜਾ ਡਿਸਟ੍ਰਿਕਟ ਦਾ ਜਾਂ ਹਲਕੇ ਦਾ ਡਾਟਾ ਉਹ ਜਲਦੀ ਤੁਹਾਡੇ ਸਾਹਮਣੇ ਆ ਜਾਏਗਾ।
55 ਲੱਖ ਲੋਕ।
ਤਰਨਤਾਰਨ ਦੇ ਸਰਹੱਦੀ ਖੇਤਰ ਵਿੱਚ ਜਿੱਥੇ ਹੜ੍ਹ ਨੇ ਤਬਾਹੀ ਮਚਾਈ ਹੋਈ ਹੈ, ਉੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਪਸ਼ੂਆਂ ਲਈ ਚਾਰਾ ਵੰਡਿਆ ਜਾ ਰਿਹਾ ਹੈ। ਹੜ੍ਹ ਪੀੜਤ ਪਰਿਵਾਰਾਂ ਦੇ ਪਸ਼ੂਆਂ ਦੇ ਲਈ ਚਾਰਾ ਲੈ ਕੇ ਪਹੁੰਚੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਆਖਿਆ ਕਿ ਕੁਦਰਤੀ ਆਫਤਾਂ ਵਿੱਚ ਇਸ ਔਖੀ ਘੜੀ ਵਿੱਚ ਲਾਲਜੀਤ ਸਿੰਘ ਭੁੱਲਰ ਪ੍ਰਭਾਵਿਤ ਲੋਕਾਂ ਨਾਲ ਚਟਾਨ ਬਣ ਕੇ ਖੜ੍ਹਾ ਹੈ ਅਤੇ ਕਿਸਾਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਰਹਿਣਗੇ। ਹੜ੍ਹ ਪੀੜਤ ਕਿਸਾਨਾਂ ਨੇ ਕਿਹਾ ਕਿ ਮੰਤਰੀ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ। ਤਰਨਤਾਰਨ ਤੋਂ ਗੁਰਵਿੰਦਰ ਸਿੰਘ।
ਮੈਂਬਰ ਪੰਚਾਇਤ ਪਿੰਡ ਸਭਰਾਜ।
ਕੀ ਕਹਿਣਾ ਚਾਹੋਗੇ ਅੱਜ?
ਮੀਂਹ ਵਰਦੇ ਵਿੱਚ ਜਿਹੜਾ
ਹਾਂਜੀ, ਮੰਤਰੀ ਸਾਹਿਬ ਧੰਨਵਾਦ ਕਰਦੇ ਹਾਂ ਵੀ ਜਿਵੇਂ ਇਹਨਾਂ ਗਰੀਬਾਂ ਦਾ ਵਿਚਾਰਿਆਂ ਦਾ ਹਾਲਾਤ ਵੇਖੋ ਕੀ ਬਣੇ, ਪਾਣੀ ਦੇ ਵਿੱਚ ਬਹੁਤ ਬੁਰੀ ਹਾਲਤ ਆ। ਤੇ ਜਿਹੜਾ ਮਤਲਬ ਵੀ ਉੱਥੇ ਆ ਕੇ ਦੇਣ ਦੇ ਵੀ ਜਿੰਨਾ ਨੁਕਸਾਨ ਹੋਇਆ ਐਤਕੀ, ਮਤਲਬ ਅੱਗੇ ਬੰਨੋਂ ਪਾਰ ਵਾਲੇ ਵੀ ਲੈ ਜਾਂਦੇ ਸੀ ਯਾਰ ਕਿ ਉਹ ਕੰਮ ਨਹੀਂ ਹੈਗਾ। ਪਰ ਅਸੀਂ ਦਿਲੋਂ ਧੰਨਵਾਦ ਕਰਦੇ, ਸੇਵਾ ਕਰਦੇ ਆ, ਉਹਨੂੰ ਇਹੋ ਬੇਨਤੀ ਕਰਦੇ ਜੇ ਹੋਰ ਵੀ ਕੋਈ ਆਉਂਦਾ ਵੀਰ ਤੇ ਆ ਕੇ ਨਾ ਇਹਨਾਂ ਦੇ ਵੇਖੋ, ਪਹਿਲਾਂ ਵੇਖੋ ਪਾਣੀ ਜਿੱਥੇ ਹੈਗਾ ਨੁਕਸਾਨ ਹੋਇਆ ਉੱਥੇ ਆ ਕੇ ਵੰਡਿਆ ਜਾਵੇ। ਤੇ ਮੰਤਰੀ ਸਾਹਿਬ ਬਹੁਤ ਧੰਨਵਾਦ ਕਰਦੇ ਨੇ, ਚੋਕਰ ਅਚਾਰ ਅੱਜ ਘਰ ਘਰ ਆ ਕੇ ਦੇਣ ਦੇ ਵਿੱਚ ਝੜੀ ਲੱਗੀ ਆ, ਜਿੰਨਾ ਵਿਚਾਰਿਆਂ ਕੋਲ ਅੱਜ ਉੱਥੇ ਡੰਗਰ ਵੀ ਬਾਹਰ ਬੰਨ੍ਹ ਤੇ ਬੱਧੇ ਆ, ਉਹਨਾਂ ਨੂੰ ਆ ਕੇ ਮੌਕੇ ਜਾ ਕੇ ਵੰਡ ਰਹੇ ਆ ਜੀ।
ਸਿੰਘ ਚੀਮਾ ਜੀ, ਪ੍ਰਧਾਨ ਟਰੱਕ ਯੂਨੀਅਨ ਪੱਟੀ।
ਕੀ ਕਹਿਣਾ ਚਾਹੋਗੇ, ਅੱਜ ਮੰਤਰੀ ਸਾਹਿਬ ਮੀਂਹ ਵਰਦੇ ਦੇ ਵਿੱਚ ਜਿਹੜਾ ਪਸ਼ੂਆਂ ਦਾ ਚਾਰਾ ਲੈ ਕੇ ਆਏ ਇੱਥੇ ਬੰਨ ਤੇ?
ਦੇਖੋ ਜੀ, ਇਹ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ ਆਪਣੇ ਹਲਕੇ ਦੇ ਭੈਣ ਭਰਾਵਾਂ ਨੂੰ ਭੈਣ ਭਰਾਵਾਂ ਵਾਂਗੂ ਸਮਝਦੇ ਆ, ਹਰ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦੇ ਆ। ਹੁਣ ਹੜ੍ਹ ਦੇ ਆਏ ਆ, ਹੜ੍ਹ ਆ, ਪਾਣੀ ਪਾਣੀ ਆ, ਮੀਂਹ ਦੇ ਵਿੱਚ ਡੰਗਰਾਂ ਵਾਸਤੇ ਲੈ ਕੇ ਆਏ ਆ, ਚੋਕਰ ਲੈ ਕੇ ਆਏ ਆ, ਅਚਾਰ ਲੈ ਕੇ ਆਏ ਆ, ਫੀਡ ਲੈ ਕੇ ਆਏ ਆ ਤੇ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਹਾਜ਼ਰ ਹੁੰਦੇ ਆ। ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਧੰਨਵਾਦ ਕਰਦੇ ਹਾਂ, ਜਿਹੜੇ ਦਿਨ ਰਾਤ ਆਪਦੇ ਹਲਕੇ ਦੇ ਆਪਦੀ ਸੰਗਤ ਦੇ ਨਾਲ ਖਲੋਤੇ ਆ ਜੀ।
ਤੁਹਾਡਾ ਜੀ?
ਚਰਨਜੀਤ ਕੌਰ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਘੜੋਮ ਪਿੰਡ ਆ ਤੇ ਲਾਲ ਜੀ ਭੁੱਲਰ ਜੀ ਨਾਲੇ ਤੇ ਸਾਨੂੰ ਚਾਰਾ ਵੰਡ ਕੇ ਗਏ, ਨਾਲੇ ਮੈਨੂੰ ਖਰਚਾ ਦੇ ਗਏ ਆ।
ਹਾਂਜੀ।
ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਮੇਰਾ ਬੰਦਾ ਨਹੀਂ ਸਿਰ ਤੇ ਹੈਗਾ ਵੀ, ਦੋ ਬੱਚੇ ਆ, ਉਹ ਵੀ ਪਾਣੀ ਦਾ ਕਰਕੇ ਨਿਕਲ ਗਏ ਆ ਤੇ ਅਸੀਂ 6 ਕਿੱਲੇ ਪਾਣੀ ਪੈਲੀ ਸਾਡੀ ਸਾਰੀ ਰੁੜ ਗਈ ਆ ਤੇ ਬਹੁਤ ਬਹੁਤ ਧੰਨਵਾਦ ਹੈ ਲਾਲ ਜੀ ਦਾ ਜਿਨ੍ਹਾਂ ਸਾਡੀ ਮਦਦ ਕੀਤੀ ਹੈ। ਉਹਨਾਂ ਦਾ। ਮੰਤਰੀ ਵੇਖਿਆ ਅੱਜ ਕੱਲ੍ਹ ਮੀਂਹ ਵਰਦੇ ਚ ਆਉਂਦਾ, ਫਿਰ ਵੀ ਸਾਡੀ ਹੈਲਪ ਕਰਨ ਦੇ ਆ ਬਹੁਤ ਜ਼ਿਆਦਾ। ਪਹਿਲਾਂ ਵੀ ਮੇਰੀ ਹੈਲਪ ਕੀਤੀ ਇਹਨਾਂ ਨੇ,
ਪਹਿਲਾਂ ਕਾਹਦੀ ਹੈਲਪ ਕੀਤੀ ਹੈ?
ਪਹਿਲਾਂ ਵੀ ਜਦੋਂ ਮੈਨੂੰ ਅਚਾਰ ਨਹੀਂ ਕੋਈ ਚੁੱਕਣ ਦਿੰਦਾ, ਪਹਿਲਾਂ ਵੀ ਇਹਨਾਂ ਨੇ ਮੈਨੂੰ ਅਗਾੜੀ ਹੋ ਹੋ ਅਚਾਰ ਦਵਾਉਂਦੇ ਰਹੇ ਕਿ ਭੈਣਾ ਤੇਰਾ ਬੰਦਾ ਨਹੀਂ ਸਿਰ ਤੇ, ਮੈਂ ਤੈਨੂੰ ਅਚਾਰ ਦਵਾਉਣਾ। ਹੁਣ ਵੀ ਇਹਨਾਂ ਨੇ ਕਿਹਾ ਕਿ ਮੇਰੇ ਟਰੈਕਟਰ ਤੇ ਸਾਡੇ ਤੇ ਬਹਿ ਕੇ ਚੱਲ, ਤੈਨੂੰ ਕੋਈ ਬੇਇੱਜ਼ਤੀ ਨਹੀਂ ਤੇਰੀ ਕਰੂਗਾ। ਬੜੀ ਮੇਰੀ ਪਿੰਡ ਵਾਲੇ ਬੇਇੱਜ਼ਤੀ ਕਰਨ ਪੈਂਦੇ ਆ, ਪਰ ਮੈਂ ਝੱਲੀ ਜਾਂਦੀ ਆ।
ਜਿਹੜਾ ਵੰਡਿਆ ਗਿਆ ਜਾ ਰਿਹਾ ਚਾਰਾ ਤੇ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਇਹਨਾਂ ਭਰਾਵਾਂ ਦਾ ਜਿਹੜੇ ਕੱਟੂ ਪਿੰਡ ਤੋਂ ਆਏ ਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਆ। ਇਹ ਵਿਧਾਨ ਸਭਾ ਕਿਹੜੀ, ਐਮਐਲਏ ਕੌਣ ਆ?
ਗੁਰਮੀਤ ਸਿੰਘ ਮੀਤ ਹਰਦੀ ਜੋ
ਮੀਤ ਵਾਲਾ, ਬਰਨਾਲਾ ਹਲਕਾ, ਬਰਨਾਲੇ ਹਲਕੇ ਤੋਂ ਆਏ ਆ ਇਹ ਭਰਾ ਸਾਡੇ। ਇਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਇਹ ਟਰੱਕ ਭਰ ਕੇ ਪੱਠਿਆਂ ਦਾ ਲੈ ਕੇ ਆਏ ਆ, ਸਾਈਲੇਜ ਦਾ, ਜਿਹੜਾ ਸਾਈਲੇਜ ਆਪਾਂ ਪੱਲੇ ਵਾਂਗੂ ਲਿੱਪ ਕੇ ਤੇ ਅਗਾਂਹ ਆਪਦੇ ਡੰਗਰਾਂ ਨੂੰ ਪਾਉਂਦੇ ਆ, ਉਹ ਲੈ ਕੇ ਆਏ ਆ। ਤੇ ਨਾਲ ਅਸੀਂ ਆਪਦੀ ਤਰਫੋਂ ਫੇਰ ਅੱਜ ਚੋਕਰ ਨਾਲ ਆ ਦੋ ਟਰਾਲੀਆਂ ਸਾਡੀਆਂ ਸਾਈਲੇਜ ਦੀਆਂ ਵੀ ਆ। ਇਹ ਵੀ ਹੁਣ ਅੱਜ ਸਾਡੀ ਕੋਸ਼ਿਸ਼ ਇਹੋ ਆ ਵੀ ਇੱਕ ਵਾਰ ਜਿੰਨੇ ਪਰਿਵਾਰ ਰਹਿੰਦੇ ਆ, ਉਹਨਾਂ ਸਾਰੇ ਪਰਿਵਾਰਾਂ ਨੂੰ ਇੱਕ ਵਾਰ ਚੋਕਰ ਤੇ ਸਾਈਲੇਜ ਸਾਰਾ ਕੁਝ ਮਿਲ ਜੇ। ਤੇ ਇਹਨਾਂ ਪਰਿਵਾਰਾਂ ਦਾ ਨੁਕਸਾਨ ਵੀ ਬੜਾ ਹੋਇਆ। ਤੇ ਅਸੀਂ ਪਹਿਲੇ ਦਿਨ ਤੋਂ, ਕਿਉਂਕਿ ਪਿਛਲੀ ਵਾਰ ਨਾ ਥੋੜਾ ਜਿਹਾ ਇਦਾਂ ਹੋਇਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਵਾਂਝੇ ਰਹਿ ਗਏ ਤੇ ਜਿਹੜੇ ਬੰਨੋਂ ਇੱਧਰ ਹਨ ਉਹ ਚੋਕਰ, ਫੀਡ, ਦੂਜਾ ਸਮਾਨ ਸਾਰਾ ਲੈ ਗਏ। ਆਹ ਹੁਣ ਤੁਸੀਂ ਵੇਖੋ ਇੱਧਰ ਕਿੰਨਾ ਪਾਣੀ ਚੱਲਦਾ ਪਿਆ ਤੇ ਇਕੱਲੇ ਪੱਟੀ ਹਲਕੇ ਦਾ ਜਿਹੜੇ 20-25 ਪਿੰਡ ਪੈਂਦੇ ਆ, 10,000 ਏਕੜ ਦੇ ਲਗਭਗ ਝੋਨਾ, ਪੱਠੇ, ਸਾਰੀਆਂ ਜੇ ਕਮਾਦ ਗਿਣ ਲਓ, ਸਾਰੀਆਂ ਫਸਲਾਂ ਜਿਹੜੀਆਂ ਉਹ ਮਾਰੀਆਂ ਗਈਆਂ। ਬੜਾ ਨੁਕਸਾਨ ਹੋਇਆ ਵੱਡੇ ਪੱਧਰ ਤੇ। ਤੇ ਅਸੀਂ ਉਦਣ ਦੇ ਹੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਨਿਰਦੇਸ਼ ਨੇ ਵੀ ਜਿੱਥੇ ਜਿੱਥੇ ਹੜ੍ਹ ਪੀੜਤ ਇਲਾਕੇ ਆ, ਉਹਨਾਂ ਇਲਾਕਿਆਂ ਦੇ ਵਿੱਚ ਜਾ ਕੇ ਆਪਦੇ ਭੈਣਾਂ ਭਰਾਵਾਂ ਦੀ ਸਾਰ ਲਈ ਜਾਵੇ। ਕੁਦਰਤ ਕਿਰਪਾ ਕਰੇ ਆ ਮੀਂਹ ਹਟੇ। ਅੱਜ ਵੀ ਬਰਸਾਤ ਵਾਲਾ ਮੌਸਮ ਆ, ਨਿੱਕੀ ਨਿੱਕੀ ਕਣੀ ਪਈ ਜਾਂਦੀ ਆ, ਪਰ ਇਹ ਵੱਸ ਪਰਮਾਤਮਾ ਦੇ ਆਪਣੇ ਵੱਸ ਇਹ ਚੀਜ਼ਾਂ ਨਹੀਂ ਆ। ਜਿੰਨਾ ਚਿਰ ਇਹ ਪਾਣੀ ਆਉਂਦਾ ਆ, ਅਸੀਂ ਵਾਰ-ਵਾਰ ਇਹਨਾਂ ਭੈਣ ਭਰਾਵਾਂ ਦੀ ਸਾਰ ਲੈਂਦੇ ਰਵਾਂਗੇ। ਸਰਕਾਰ ਵੱਲੋਂ ਵੀ ਮਦਦ ਹੋਊਗੀ, ਸਰਕਾਰ ਨੂੰ ਜਿੰਨਾ ਮੁਆਵਜ਼ਾ ਆਊਗਾ, ਇੱਕ ਇੱਕ ਰੁਪਈਆ ਇਹਨਾਂ ਭੈਣਾਂ ਭਰਾਵਾਂ ਦੇ ਖਾਤੇ 'ਚ ਪਊ। ਇਹ ਨਹੀਂ ਵੀ ਨੁਕਸਾਨ ਕਿਸੇ ਦਾ ਆਇਆ ਤੇ ਪੈਸੇ ਕੋਈ ਲੈ ਜੇ, ਜਿਹਦਾ ਨੁਕਸਾਨ ਹੋਇਆ ਉਹਦੇ ਖਾਤੇ 'ਚ ਹੀ ਸਾਰੇ ਪੈਸੇ ਪੈਣਗੇ। ਤੇ ਮੈਂ ਜਿਹੜੇ ਕੋਈ ਭੈਣ ਭਰਾ, ਕਈ ਵਾਰ ਹੁੰਦਾ ਕਈ ਬੰਦੇ ਦਾਨ ਕਰਨਾ ਚਾਹੁੰਦੇ ਆ ਤੇ ਉਹ ਦਾਨ ਗਲਤ ਹੱਥਾਂ 'ਚ ਚਲ ਜਾਂਦਾ। ਮੈਂ ਫੇਰ ਬੇਨਤੀ ਕਰਦਾ, ਜਿਵੇਂ ਇਹ ਭਰਾ ਆਏ ਆ ਨਾ ਬਰਨਾਲੇ ਤੋਂ, ਆਪ ਆ ਕੇ ਆਪਦੇ ਹੱਥੀਂ ਪਤਾ ਲੱਗੇ ਵੀ ਕਿਹੜੇ ਬੰਦੇ ਦਾ ਨੁਕਸਾਨ ਹੋਇਆ, ਕਿਹੜੇ ਬੰਦੇ ਦੇ ਪੱਠੇ ਮਾਰੇ ਗਏ, ਕਿਹੜੇ ਬੰਦੇ ਦਾ ਝੋਨਾ ਮਾਰਿਆ ਗਿਆ। ਦੇਖੋ, ਜਿਹਦੇ ਕੋਲ ਇੱਧਰ ਭਾਵੇਂ 2 ਕਿੱਲੇ 4 ਕਿੱਲੇ ਵੀ ਫਸਲ ਹੈਗੀ ਹੈ ਨਾ, ਉਹਦੇ ਦੇ ਉੱਤੇ ਆੜ੍ਹਤੀਏ ਨੇ ਵੀ ਪੈਸੇ ਦੇ ਦੇਣੇ ਆ, ਉਹਨੂੰ ਬਾਜ਼ਾਰ ਚੋਂ ਵੀ ਕਿਤੇ ਨਾ ਕਿਤੋਂ ਗਰਜ ਹੋ ਜਾਣੀ ਆ। ਆ ਜਿਹਦਾ ਇੱਧਰ ਝੋਨਾ ਵੀ ਮਾਰਿਆ ਗਿਆ, ਭਾਵੇਂ ਕਿ ਕੋਈ ਇੱਧਰ 100 ਕਿੱਲਾ ਜ਼ਮੀਨ ਹੋਇਆ, ਭਾਵੇਂ 100 ਕਿੱਲਾ ਛੱਡ ਕੇ 150 ਕਿੱਲਾ ਹੋਵੇ, ਜਿਹਦੀ ਸਾਰੀ ਫਸਲ ਹੀ ਮਾਰੀ ਗਈ, ਉਹ ਤੇ ਬਰਬਾਦ ਹੋ ਗਿਆ। ਨਾ ਉਹਨੂੰ ਹੁਣ ਆੜ੍ਹਤੀਏ ਨੇ ਦੇਣੇ, ਕਿਉਂਕਿ ਆੜ੍ਹਤੀਆ ਤੇ ਅੱਗੇ ਆਪਦਾ ਸਾਰਾ ਕੁਝ ਦੇ ਕੇ ਕਿਸਾਨਾਂ ਨੂੰ ਬੈਠਾ ਹੁੰਦਾ, ਤੇ ਉਹ ਵੀ ਸੱਚਾ ਆੜ੍ਹਤੀਆ ਵੀ। ਜੇ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਨਾਲ ਹੀ ਆੜ੍ਹਤੀਆ ਵੀ ਵਿਚਾਰਾ ਰਗੜਿਆ ਗਿਆ, ਕਿਉਂਕਿ ਹੁਣ ਇਹਨਾਂ ਕੋਲ ਜਦੋਂ ਫਸਲ ਨਹੀਂ ਰਹੀ ਤੇ ਇਹਦੇ 'ਚ ਨਾ ਇਹਨਾਂ ਦਾ ਕਸੂਰ ਨਾ ਆੜ੍ਹਤੀਆਂ ਦਾ ਕਸੂਰ ਆ। ਤੇ ਮੈਂ ਫਿਰ ਇਹੋ ਹੀ ਬੇਨਤੀ ਕਰੂੰਗਾ, ਸਾਰੇ ਜਿਹੜੇ ਕੋਈ ਭੈਣ ਭਰਾ ਕੋਈ ਦਾਨ ਪੁੰਨ ਕਰਨ ਜੋਗੇ ਆ, ਕੋਈ ਕਿਸੇ ਦੀ ਮਦਦ ਕਰਨ ਜੋਗੇ ਆ, ਉਹ ਆ ਕੇ ਸਿੱਧੀ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ। ਤੇ ਅੱਜ ਸਾਡੀ ਇਹੋ ਕੋਸ਼ਿਸ਼ ਆ ਵੀ ਹਰ ਪਰਿਵਾਰ ਨੂੰ, ਜਿੰਨੇ ਕੁ ਪਸ਼ੂ ਆ ਸਾਰੇ ਪਰਿਵਾਰਾਂ ਕੋਲ, ਉਹਨਾਂ ਨੂੰ ਸਾਈਲੇਜ ਦਿੱਤਾ ਜਾਵੇ ਤੇ ਨਾਲ ਵੀ ਸਾਰੇ ਘਰਾਂ ਨੂੰ ਇੱਕ ਰਾਹੀਂ ਮਿਲ ਕੇ ਨਾਲ ਤੋੜਾ ਤੋੜਾ ਚੋਕਰ ਦਾ ਵੀ ਦੇ ਦਈਏ, ਤਾਂ ਜੋ ਆਪਦਾ ਗਤਾਵਾ ਗਤੂਵਾ ਕਰਕੇ ਆਪਦਾ ਟਾਈਮ ਸਾਰ ਸਕਣ। ਤੇ ਮੈਂ ਫੇਰ ਤੋਂ ਜਿਹੜੇ ਬਰਨਾਲੇ ਜ਼ਿਲ੍ਹੇ ਚੋਂ ਕੱਟੂ ਪਿੰਡ ਤੋਂ ਸਾਡੇ ਐਮਪੀ ਨੇ ਉੱਥੋਂ ਸੰਗਰੂਰ ਤੋਂ ਬਾਈ ਗੁਰਮੀਤ ਸਿੰਘ ਮੀਤ ਹੇਰ ਜੀ, ਉਹਨਾਂ ਦੇ ਨਾਲ ਨੇ ਇਹ ਬੰਦੇ, ਤੇ ਮੈਂ ਇਹਨਾਂ ਦਾ ਫੇਰ ਤੋਂ ਧੰਨਵਾਦ ਕਰਦਾ। ਤੇ ਇਹ ਵੇਖੋ ਇਨਸਾਨੀਅਤ ਆ, ਇਨਸਾਨੀਅਤ ਅਜੇ ਵੀ ਜਿੰਦਾ ਤੇ ਪੰਜਾਬੀ ਯੋਧੇ ਨੇ, ਸੂਰਬੀਰ ਨੇ, ਇਹ ਜਾਣੇ ਜਾਂਦੇ ਆ ਹਮੇਸ਼ਾ ਦਾਨ ਕਰਨ ਲਈ, ਕਿਸੇ ਦੀ ਮਦਦ ਕਰਨ ਲਈ ਇਹ ਮਦਦ ਕਰਦੇ ਪਏ ਆ। ਤੇ ਮੈਂ ਵੀ ਇਹ ਵਿਸ਼ਵਾਸ ਦਿਵਾਉਣਾ ਆਪਦੇ ਹਲਕੇ ਦੇ ਸਾਰੇ ਵਾਸੀਆਂ ਨੂੰ, ਤਰਨਤਾਰਨ ਜ਼ਿਲ੍ਹੇ ਦੇ ਜਿੱਥੇ ਜਿੱਥੇ ਵੀ ਪਾਣੀ ਆਇਆ, ਅਸੀਂ ਉਹਨਾਂ ਭੈਣਾਂ ਭਰਾਵਾਂ ਨਾਲ ਡਟੇ ਰਵਾਂਗੇ, ਖੜੇ ਰਵਾਂਗੇ। ਜੋ ਵੀ ਸਰਕਾਰ ਵੱਲੋਂ ਮਦਦ ਆਊ, ਜਿਹੜਾ ਲੋੜਵੰਦ ਆ ਉਹਦੇ ਤੱਕ ਉਹ ਮਦਦ ਪਹੁੰਚੂਗੀ। ਤੇ ਮੈਂ ਫਿਰ ਤੋਂ
ਸਰ, ਕਿਸਾਨ ਵੀਰਾਂ ਨੂੰ ਕੀ ਅਪੀਲ ਕਰੋਗੇ?
ਕਿਸਾਨ ਵੀਰਾਂ ਨੂੰ ਇਹੋ ਹੀ ਅਪੀਲ ਹੈ ਕਿ ਸੰਯਮ ਰੱਖਣ ਦੀ ਲੋੜ ਹੈ। ਕੁਦਰਤੀ ਕਹਿਰ ਆ, ਆਪਾਂ ਕੁਝ ਕਰ ਨਹੀਂ ਸਕਦੇ। ਇਹ ਬਰਸਾਤ ਹੋਈ ਆ ਪਹਾੜਾਂ ਤੇ, ਹਿਮਾਚਲ 'ਚ ਬਰਸਾਤ ਹੋਈ ਆ ਤੇ ਪਾਣੀ ਹਮੇਸ਼ਾ ਨਿਮਾਣਾ ਵੱਲ ਨੂੰ ਚੱਲਦਾ, ਇੱਧਰ ਨੂੰ ਨਿਮਾਣ ਨੂੰ ਪਾਣੀ ਆਉਣਾ ਆਉਣਾ। ਸਭ ਤੋਂ ਵੱਡਾ ਕੰਮ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ। ਇਹ ਕਿਸਾਨ ਵੀਰ ਆ ਨਾ ਜਿਹੜੇ ਆਜੋ ਥਾੜ ਵਾਲੇ ਜਿਨ੍ਹਾਂ ਦੇ ਪਾਣੀ ਆਇਆ।